ਸੀਆਈ ਸਟਾਫ 3 ਵੱਲੋਂ 2 ਕਿਲੋ 14 ਗ੍ਰਾਮ ਹਫੀਮ ਸਮੇਤ ਇੱਕ ਨੁਕੀਤਾ ਕਾਬੂ ਥੋੜੇ ਗਏ ਮਲਜਮ ਦੀ ਪਛਾਣ ਮਨਵਿੰਦਰ ਸਿੰਘ ਉਰਫ ਮੰਨੀ ਪੁੱਤਰ ਮਾ ਬੀਰ ਸਿੰਘ ਵਾਸੀ ਪ੍ਰਿੰਥਾਂਦੇ ਜ਼ਿਲ੍ਹਾ ਅੰਮ੍ਰਿਤਸਰ ਵੱਜੋਂ ਹੋਇਆ ਪੁਲਿਸ ਪਾਰਟੀ ਵੱਲੋਂ ਇਸ ਨੂੰ ਪ੍ਰਿੰਥਾਂਦੇ ਦੇ ਖੇਤਰ ਤੋਂ ਕਾਬੂ ਕਰਕੇ 2 ਕਿਲੋ 14 ਗ੍ਰਾਮ ਹਫੀਮ ਬਰਾਮਦ ਕੀਤੀ ਗਈ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਕਮਿਸ਼ਨਰ ਪੁਲਿਸ ਅਮਰਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁਲਰ ਦੀਆਂ ਹਦਾਇਤਾਂ ਤੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚੜ੍ਹੀ ਹੋਈ ਹੈ ਜਿਸ ਦੀ ਲੜ ਵਿੱਚ ਸੀਜੀ 2 ਅਤੇ ਸੀਏ 3 ਇਹਨਾਂ ਦੀਆਂ ਟੀਮਾਂ ਨੇ ਦੋ ਅਲੱਗ-ਅਲੱਗ ਕੇਸਾਂ ਚ ਦੋ ਵਿਅਕਤੀਆਂ ਨੂੰ ਫੜਿਆ ਹੈ ਜਿਨ੍ਹਾਂ ਕੋਲੋਂ 2 ਕਿਲੋ 14 ਗ੍ਰਾਮ ਹਫੀਮ ਫੜੀ ਹੈ ਔਰ ਇੱਕ ਪਿਸਤਲ ਰਿਕਵਰ ਕੀਤਾ 5 ਰਾਉਂਡ ਕੀਤੇ ਨੇ ਔਰ 10000 ਡਰਗ ਮਨੀ ਰਿਕਵਰ ਕੀਤੀ ਹੈ ਤੇ ਮੈਂ ਦੱਸਣਾ ਚਾਹਨਾ ਜਿਹੜੇ ਸੀਏ 2 ਇੰਚਾਰਜ ਰਵੀ ਕੁਮਾਰ ਉਹਨਾਂ ਨੇ ਇੱਕ ਵਿਅਕਤੀ ਕਮਲਪ੍ਰੀਤ ਸਿੰਘ ਸਾਨੋ ਮੇਂ ਦਰਕਮਾਰ ਈਸ਼ਵਰਨਗਰ ਦਾ ਹੈਗਾ ਇਹਨੂੰ ਈਸ਼ਵਰਨਗਰ ਏਰੀਆ ਚੋਂ ਪੜਿਆ ਸੀਗਾ ਔਰ ਇੱਕੋ 160 ਗ੍ਰਾਮ ਹੈਰੋਇਨ ਮਿਲੀ ਸੀ ਔਰ ਬਾਦ ਜੋ ਪਿਸਟਲ ਵੀ ਰਿਕਵਰ ਕੀਤਾ ਹੈ ਤੇ ਕੋਲੋਂ ਔਰ 10000 ਡਰਗ ਮਨੀ ਤਾਂ ਮਿਲੀ ਸੀ ਔਰ ਇਹ ਮਕਦਮ ਜਿਹੜਾ ਦੋਸ਼ੀ ਹੈ ਇਸ ਤੇ ਪਹਿਲਾਂ ਵੀ ਚਾਰ ਮਕਦਮੇ ਦਰਜ ਨੇ ਇੱਕ ਐਨਡੀਪੀਐਸ ਦਾ ਵੀ ਮਤਲਬ ਮਾਂ ਦਰਜ ਹੋਇਗਾ ਔਰ ਇਸੇ ਤਰ੍ਹਾਂ 45 CE3 ਸਾਡੇ ਬਲਵਿੰਦਰ ਤਾਂ ਉਹਨਾਂ ਨੇ ਮਨਵਿੰਦਰ ਸਿੰਘ ਸਾਨੂੰ ਮਹਾਵੀਰ ਸਿੰਘ ਥਾਂ ਦੇ ਪਿੰਡ ਦਾ ਹੈਗਾ ਥਾਣਾ ਸਲਾਮਾਬਾਦ ਦਾ ਔਰ ਇਹਦੀ 26 ਸਾਲ ਦੇ ਕਰੀਬ ਉਮਰ ਹੈ ਔਰ ਇਹਦੇ ਕੋਲੋਂ 2 ਕਿਲੋ 14 ਗ੍ਰਾਮ ਹਫੀਮ ਫੜੀ ਹੈ ਔਰ ਇਹ ਜਿਹੜਾ ਦੋਸ਼ੀ ਹੈਗਾ ਕਰੀਬ 4 ਮਹੀਨੇ ਪਹਿਲਾਂ ਜੇਲ੍ਹ ਚੋਂ ਛੁੱਟ ਕੇ ਆਇਆ ਹੈਗਾ ਪਹਿਲਾਂ ਵੀ ਇਹ ਫਰੀਂਗ ਦੇ ਕੇਸ 'ਚ ਅੰਦਰ ਸੀਗਾ ਔਰ ਇਹ ਦੋਨੇ ਜਿਹੜੇ ਕੇਸਾਂ 'ਚ ਜਿਹੜੇ ਦੋਸ਼ੀ ਫੜੇ ਗਏ ਨੇ ਬਹੁਤ ਵਧੀਆ ਅਚੀਵਮੈਂਟ ਮੈਂ ਇਹਨੂੰ ਸਮਝਦਾ ਹੈਗਾ ਇਹ ਸਾਰੀ ਜਿਹੜੀ ਕਾਰਵਾਈ ਹੈਗੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਜਗਵੰਦਰ ਸਿੰਘ ਔਰ ਐਸਪੀ ਕ੍ਰਾਈਮ ਯਾਦਵਿੰਦਰ ਔਰ ਸੀਏਏ 3 ਦੇ ਬਲਵਿੰਦਰ ਸਿੰਘ ਔਰ ਅਵੀ ਕੁਮਾਰ ਸਾਡੇ ਸੀਏ 2 ਦੇ ਇੰਚਾਰਜ ਨੇ ਇਹਨਾਂ ਦੇ ਔਰ ਇਹਨਾਂ ਦੀ ਟੀਮ ਨੇ ਬਹੁਤ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਸ਼ਲਾਘਾਜੋ ਕੰਮ ਕੀਤਾ ਔਰ ਇਹਨਾਂ ਤੋਂ ਅਸੀਂ ਫਰਦਰ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਪਤਾ ਕਰ ਰਹੇ ਹਾਂ ਉਹ ਸਾਰਾ ਉਮੀਦ ਹੈ ਹੋਰ ਵੀ ਇਹਨਾਂ ਤੋਂ ਕਾਫੀ ਜਾਣਕਾਰੀਆਂ ਹਾਸਲ ਹੋਣਗੀਆਂ ਔਰ ਅਜਿਹੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਮੋਹਿੰਜੋਦੜੋ ਜਾਰੀ ਰਹੇਗੀ ਔਰ ਮੈਂ ਦੋਨਾਂ ਹੀ ਆਪਣੇ ਸੀਐਨ ਚਾਰਜ 3 ਔਰ 2 ਇਹਨਾਂ ਨੂੰ ਮੈਂ ਵਧਾਈ ਵੀ ਦਿਨਾ ਬਹੁਤ ਅੱਛਾ ਕੰਮ ਕੀਤਾ ਔਰ ਇਸੇ ਤਰ੍ਹਾਂ ਟੀਮ ਜਿਹੜੀ ਹੈਗੀ ਹੈ ਨੇਤਨਾ ਕੰਮ ਕਰਦੀ ਰਹੇਗੀ